ਸਾਡਾ YouTube channel ਦੇਖ ਰਹੇ ਸਾਰਿਆਂ ਨੂੰ ਹੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਆਸ ਕਰਦੇ ਹਾਂ ਤੁਸੀਂ ਸਾਰਿਆਂ ਨੇ ਹੀ ਬਿਲਕੁਲ ਠੀਕ ਹੋਵੋਗੇ। ਤੇ ਹਾਜ਼ਰ ਹੋਏ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਪਿੰਡ ਪੰਜਵੜ, ਜਿਸ ਸਥਾਨ ਉੱਪਰ ਸਿੰਘਾਂ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਤੇ ਨਾਲੇ ਆਪਾਂ ਕਰਾਂਗੇ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਨਾਲ ਹੀ ਆਪਾਂ ਤੁਹਾਨੂੰ ਉੱਥੋਂ ਦਾ ਇਤਿਹਾਸ ਦੱਸਾਂਗੇ। ਤੇ ਜਿਹੜੇ ਵੀ ਵੀਰ ਸਾਡੇ ਚੈਨਲ ਤੇ ਆਏ ਆ ਨਵੇਂ, ਉਹ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਕਿਉਂਕਿ ਅਸੀਂ ਇਦਾਂ ਹੀ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਨਗਰ ਪੰਜਵੜ, ਜਿਸ ਅਸਥਾਨ ਉੱਪਰ ਗੁਰਦੁਆਰਾ ਸ਼ਹੀਦਾਂ ਸਿੰਘਾਂ ਸੁਸ਼ੋਭਿਤ ਹੈ ਤੇ ਇਸ ਸਥਾਨ ਦੇ ਉੱਪਰ ਮੇਲਾ ਵੀ ਹੈ। ਤੇ ਅੱਜ ਆਪਾਂ ਇਸ ਅਸਥਾਨ ਦੇ ਕਰਾਂਗੇ ਦਰਸ਼ਨ ਤੇ ਨਾਲ ਹੀ ਤੁਹਾਨੂੰ ਕਰਾਵਾਂਗੇ ਤੇ ਨਾਲ ਹੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਦੱਸਿਆ ਜਾਂਦਾ ਹੈ ਕਿ ਸਰਦਾਰ ਛੱਜਾ ਸਿੰਘ ਜੀ ਪੰਜਵੜ ਦਾ ਪੁੱਤਰ ਭੀਮ ਸਿੰਘ ਤੇ ਉਹਨਾਂ ਦਾ ਪੁੱਤਰ ਹਰੀ ਸਿੰਘ ਭੰਗੀ। ਹਰੀ ਸਿੰਘ ਭੰਗੀ ਜੀ ਦੇ ਪੰਜ ਪੁੱਤਰ ਸਨ, ਝੰਡਾ ਸਿੰਘ, ਗੰਡਾ ਸਿੰਘ, ਚੜ੍ਹਤ ਸਿੰਘ, ਦੀਵਾਨ ਸਿੰਘ, ਦੇਵਾ ਸਿੰਘ, ਜਿਨ੍ਹਾਂ ਦੇ ਨਾਂ ਤੇ ਅੱਜ ਵੀ ਪੰਜਵੜ ਪਿੰਡ ਵਿੱਚ ਪੰਜ ਖੂਹ ਮੌਜੂਦ ਹਨ। ਸਰਦਾਰ ਹਰੀ ਸਿੰਘ ਭੰਗੀ ਦਾ ਪੜਪੋਤਰਾ ਗੁਲਾਬ ਸਿੰਘ ਤੇ ਉਹਨਾਂ ਦਾ ਪੁੱਤਰ ਗੁਰਦਿੱਤ ਸਿੰਘ ਸੀ। ਭੰਗੀਆਂ ਦੀ ਮਿਸਲ ਦੇ ਸਰਦਾਰ ਹਰੀ ਸਿੰਘ ਜੀ ਭੰਗੀ ਸਭ ਤੋਂ ਤਾਕਤਵਰ ਮਿਸਲ ਸੀ। ਸਿੱਖਾਂ ਦੀਆਂ ਉਸ ਸਮੇਂ ਬਾਰਾਂ ਮਿਸਲਾਂ ਸਨ। ਸਰਦਾਰ ਹਰੀ ਸਿੰਘ ਭੰਗੀ ਜੀ ਦੀ ਮਿਸਲ ਵਿੱਚ ਵੀਹ ਹਜ਼ਾਰ ਘੋੜਸਵਾਰ ਸਨ। ਤੇ ਸੰਗਤ ਜੀ, ਦੱਸਿਆ ਜਾਂਦਾ ਹੈ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਵੱਲੋਂ ਦੁਸ਼ਟਾਂ ਨੂੰ ਸੋਧਣ ਲਈ ਜਦੋਂ ਸਰਹੰਦ ਤੇ ਹਮਲਾ ਕੀਤਾ, ਉਸ ਸਮੇਂ ਭੰਗੀ ਮਿਸਲ ਦੇ ਮੁਖੀ ਜਥੇਦਾਰ ਛੱਜਾ ਸਿੰਘ ਪੰਜਵੜ ਜੀ ਦੀ ਅਗਵਾਈ ਵਿੱਚ ਸਿੰਘਾਂ ਨੇ ਬਾਬਾ ਜੀ ਦਾ ਸਾਥ ਦਿੱਤਾ ਅਤੇ ਜ਼ੁਲਮ ਦਾ ਨਾਸ ਕਰਨ ਲਈ ਸ਼ਹੀਦੀਆਂ ਪਾਈਆਂ। ਮੁਗਲ ਹਕੂਮਤ ਦੇ ਜ਼ੁਲਮ ਦਾ ਟਾਕਰਾ ਕਰਦਿਆਂ ਪਿੰਡ ਪੰਜਵੜ ਦੇ ਪੱਚੀ ਸਿੰਘ ਸ਼ਹੀਦੀਆਂ ਪਾ ਗਏ। ਨਗਰ ਪੰਜਵੜ ਦੇ ਹੀ Jathedar Hari ਸਿੰਘ ਭੰਗੀ ਤਰਨਾ ਦਲ ਦੇ ਪਹਿਲੇ ਮੁਖੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਣੇ। Jathedar Hari ਸਿੰਘ ਭੰਗੀ ਸਰਦਾਰ ਭੀਮ ਸਿੰਘ ਭੰਗੀ ਦੇ ਪੁੱਤਰ ਸਨ ਅਤੇ ਜਥੇਦਾਰ ਛੱਜਾ ਸਿੰਘ ਜੀ ਦੇ ਪੋਤਰੇ ਸਨ। ਤੇ ਸੰਗਤ ਜੀ, ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਇੱਕ ਵਾਰ ਜਦੋਂ ਹਿੰਦੂਆਂ ਦੀ ਨਵ ਵਿਆਹੀ ਲੜਕੀ ਨੂੰ ਉਸਮਾਨ ਖਾਂ ਚੁੱਕ ਕੇ ਲੈ ਗਿਆ, ਤਾਂ ਬ੍ਰਾਹਮਣ ਦੀ ਫਰਿਆਦ ਅਤੇ ਪੰਜਾਬ ਦੀ ਅਣਖ ਖਾਤਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਜਥੇਦਾਰ ਹਰੀ ਸਿੰਘ ਭੰਗੀ ਜੀ ਦੀ ਅਗਵਾਈ ਵਿੱਚ ਪੱਚੀ ਹਜ਼ਾਰ ਖਾਲਸਾ ਫੌਜ ਨੇ ਦਸ ਅਪ੍ਰੈਲ ਸਤਾਰਾਂ ਸੌ ਤਰੇਹਠ ਈਸਵੀ ਨੂੰ ਕਸੂਰ ਤੇ ਫਤਿਹ ਹਾਸਲ ਕੀਤੀ, ਜਿਸ ਵਿੱਚ ਦਸ ਹਜ਼ਾਰ ਸਿੰਘ ਸ਼ਹੀਦ ਹੋਏ। ਉਸਮਾਨ ਖਾਂ ਦੀ ਕੈਦ ਵਿੱਚੋਂ ਕਈ ਬੰਦੀ ਲੜਕੀਆਂ ਨੂੰ ਛੁਡਵਾ ਕੇ ਵਾਪਿਸ ਉਹਨਾਂ ਦੇ ਘਰ ਪਹੁੰਚਾਇਆ ਗਿਆ।
ਅਤੇ ਅੰਤ ਪੰਦਰਾਂ ਅਪ੍ਰੈਲ ਸਤਾਰਾਂ ਸੌ ਪੈਂਹਠ ਈਸਵੀ ਨੂੰ ਲਾਹੌਰ 'ਤੇ ਕਬਜ਼ਾ ਕਰਕੇ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ ਅਤੇ ਨਾਨਕਸ਼ਾਹੀ ਸਿੱਕਾ ਚਲਾਇਆ ਗਿਆ। ਲਾਹੌਰ 'ਤੇ ਕਬਜ਼ਾ ਕਰਨ ਤੋਂ ਬਾਅਦ ਸਤਾਰਾਂ ਸੌ ਪੈਂਹਠ ਈਸਵੀ ਵਿੱਚ ਇੱਕ ਜੰਗ ਵਿੱਚ ਪਟਿਆਲਾ ਵਿਖੇ Jathedar Hari singh bhangi ਜੀ ਸ਼ਹੀਦੀ ਪਾ ਗਏ। ਉਹਨਾਂ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦਾ ਵੱਡਾ ਪੁੱਤਰ ਸਰਦਾਰ ਝੰਡਾ ਸਿੰਘ ਭੰਗੀ ਮਿਸਲ ਦਾ ਸਰਦਾਰ ਬਣਿਆ। ਜਿਸ ਤੋਪ ਨਾਲ ਸੰਗਤ ਜੀ ਸਰਦਾਰ ਹਰੀ ਸਿੰਘ ਭੰਗੀ ਨੇ ਕਈ ਜਿੱਤਾਂ ਪ੍ਰਾਪਤ ਕੀਤੀਆਂ, ਉਹ ਅੱਜ ਵੀ ਲਾਹੌਰ ਦੇ ਅਜਾਇਬ ਘਰ ਦੇ ਸਾਹਮਣੇ ਮੌਜੂਦ ਹੈ, ਜਿਸ ਨੂੰ ਭੰਗੀ ਵਾਲੀ ਤੋਪ ਕਹਿੰਦੇ ਹਨ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸਾਰੀਆਂ ਮਿਸਲਾਂ ਨੂੰ ਇਕੱਠਾ ਕਰ ਦਿੱਤਾ ਸਿੱਖ ਰਾਜ ਪ੍ਰਾਪਤ ਕਰਨ ਵਾਸਤੇ, ਫਿਰ ਮਾਈ ਸੁੱਖਾਂ ਦੇ ਪੁੱਤਰ ਗੁਰਦਿੱਤ ਸਿੰਘ ਨੂੰ ਜਗੀਰ ਦੇ ਕੇ ਆਪਣੇ ਪੁਰਾਣੇ ਪਿੰਡ ਪੰਜਵੜ ਭੇਜ ਦਿੱਤਾ। ਤੇ ਸੰਗਤ ਜੀ, ਇਹ ਸੀ ਗੁਰਦੁਆਰਾ ਪੁਰਾਤਨ ਸ਼ਹੀਦਾਂ ਸਿੰਘਾਂ ਦਾ ਇਤਿਹਾਸ ਜੋ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਤੇ ਨਾਲ ਹੀ ਇਸ ਅਸਥਾਨ ਦੇ ਉੱਪਰ ਹਰੀ ਸਿੰਘ ਭੰਗੀ ਜੀ ਅਤੇ ਜਿਸ ਤੋਪ ਨਾਲ ਉਹਨਾਂ ਨੇ ਜੰਗਾਂ ਜਿੱਤੀਆਂ, ਉਸ ਤੋਪ ਦਾ ਵੀ ਚਿੱਤਰ ਇਸ ਗੁਰਦੁਆਰੇ ਵਿੱਚ ਮੌਜੂਦ ਹੈ ਤੇ ਆਪਾਂ ਤੁਹਾਨੂੰ ਉਹਦੇ ਵੀ ਕਰਵਾਉਣੇ ਆ ਦਰਸ਼ਨ। ਤੇ ਨਾਲ ਹੀ ਤੁਹਾਨੂੰ ਸੰਗਤ ਜੀ ਦੱਸਦੇ ਹਾਂ ਕਿ ਇਸ ਸਥਾਨ ਦੇ ਉੱਪਰ ਨੌ, ਦਸ ਤੇ ਗਿਆਰਾਂ ਤਰੀਕ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਮੇਲਾ ਮਨਾਇਆ ਜਾ ਰਿਹਾ ਹੈ। ਤੇ ਤੁਸੀਂ ਵੀ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਹਾਜ਼ਰੀ ਜ਼ਰੂਰ ਭਰੋ ਜੀ। ਇਹ ਤੁਸੀਂ ਸੰਗਤ ਜੀ ਹਰੀ ਸਿੰਘ ਭੰਗੀ ਜੀ ਅਤੇ ਤੋਪ ਦਾ ਚਿੱਤਰ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਆ ਦੇਖ ਸਕਦੇ ਜੇ। ਤੇ ਬਹੁਤ ਸੋਹਣੀ ਇਮਾਰਤ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਆ, ਪਾਰਕ ਵੀ ਮੌਜੂਦ ਆ ਜਿਸ ਵਿੱਚ ਬੱਚੇ ਖੇਡਦੇ ਆ। ਤੇ ਇੱਧਰ ਸੰਗਤ ਜੀ ਗੁਰੂ ਘਰ ਦਾ ਲੰਗਰ ਆ, ਲੰਗਰ ਹਾਲ ਬਣਿਆ ਹੋਇਆ। ਤੇ ਬਹੁਤ ਬਹੁਤ ਵੱਡੀਆਂ ਵੱਡੀਆਂ ਮਹਾਨ ਸ਼ਖਸੀਅਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਆਉਣਗੀਆਂ ਤੇ ਤੁਸੀਂ ਵੀ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਜਾਓ ਤੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣੀ ਇਮਾਰਤ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਆ। ਤੇ ਸੰਗਤ ਜੀ, ਆਪਾਂ ਨੂੰ ਆਪਣੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦਿਆਂ ਉਹਨਾਂ ਦੇ ਗੁਰਧਾਮਾਂ ਦੇ ਦਰਸ਼ਨਾਂ ਲਈ ਜ਼ਰੂਰ ਜਾਣਾ ਚਾਹੀਦਾ ਹੈ। ਮਹਾਰਾਜ ਵਾਹਿਗੁਰੂ ਜੀ ਦੀ ਕਿਰਪਾ ਹੋਈ, ਅੱਜ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਆਏ ਤੇ ਨਾਲ ਹੀ ਵੀਡੀਓ ਦੇ ਰਾਹੀਂ ਆਪਾਂ ਤੁਹਾਨੂੰ ਵੀ ਦਰਸ਼ਨ ਕਰਵਾ ਰਹੇ ਹਾਂ। ਤੇ ਵੀਡੀਓ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਰੇ ਹੀ ਭੈਣ ਭਰਾ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨੂੰ ਜਾਣ ਸਕਣ।
ਤੇ ਇਤਿਹਾਸ ਦੀ ਸਾਂਝ ਪਾਉਂਦਿਆਂ ਜੇ ਕੋਈ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ, ਤੇ ਆਸ ਕਰਦੇ ਹਾਂ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੇਗੀ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਤੇ ਮਿਲਦੇ ਹਾਂ ਜੀ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।